ਸਾਧ ਸੰਗਤ ਸਪਰੰਪਰ, ਸਾਧ ਸੰਗਤ ਸਪਰੰਪਰ, ਸਾਧ ਸੰਗਤ ਪਰੰਪਰ। ਸੋ ਮਾਦ ਅਗਾਧ।
ਅੱਜ ਸੰਗਤ ਬਹੁਤ ਥੋੜੀ ਆ, ਕਿਉਂਕਿ ਇੱਕ ਤਾਂ ਸਾਡੇ ਤੂਫਾਨ ਚੱਲ ਰਿਹਾ ਕੱਲ ਦਾ, ਤੇ ਦੂਜਾ ਕੱਲ ਨੂੰ ਸਾਰਿਆਂ ਨੇ ਕੰਮਾਂ ਤੇ ਜਾਣਾ, ਇਸ ਕਰਕੇ ਅੱਜ ਸੰਗਤ ਘੱਟ ਆ। ਵਿਰਾਜ ਸਿੰਘ ਵੀ ਲਾਊਗਾ ਹਨਾ। ਵੇਲੋ ਕਈ ਵਾਰੀ ਐ ਹੁੰਦਾ ਕਿ ਗੁਰੂ ਘਰੇ ਆ ਕੇ ਭੈਣ ਭਰਾ ਇਕੱਠੇ ਹੋ ਕੇ ਦੁੱਖ ਸੁੱਖ ਕਰਦੇ ਆ ਹਨਾ, ਪਤਾ ਨੀ ਕਿੱਥੋਂ ਕਿੱਥੋਂ ਦੇ ਆਪਾਂ ਇਕੱਠੇ ਹੋਏ ਹੁੰਦੇ ਆ। ਇੱਧਰ ਵਾਲੇ ਦੀਵੇ ਸਾਰੇ ਹਵਾ ਚੱਲਦੀ ਪਈ ਆ ਨਾ, ਆਹ ਸਾਰੇ ਦੀਵੇ ਵਧੇ ਪਏ ਆ ਹਵਾ ਚੱਲਦੀ ਕਰਕੇ ਹਨਾ। ਹਾਂ, ਆਹ ਸਾਰੇ ਵਧੇ ਹੋਏ ਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਗੁਰੂ ਸਾਹਿਬ ਦੇ ਗੁਰਪੁਰਬ ਦੀਆਂ। ਆ ਵਿਰਾਜ ਸਿੰਘ ਦੀਵਾਲੀ ਤੇ ਹਵਾ ਕਿੰਨੀ ਜ਼ਿਆਦਾ, ਹਵਾ ਹੀ ਬਹੁਤ ਜ਼ਿਆਦਾ ਆ। ਏ ਮਨ ਸਤਿ ਸ਼੍ਰੀ ਅਕਾਲ ਪਤਾ ਕੀ ਹਾਲ ਆ?
ਹੋਰ ਕੀ ਆ, ਜਾਂਦੀ ਆ ਘਰ ਨੂੰ, ਘਰ ਨੂੰ ਜਾਣਾ।
ਹਾਂ ਠੀਕ ਆ, ਆ ਓਕੇ। ਰੋਊਗਾ ਮੇਰੇ ਖਿਆਲ ਉੱਥੇ ਜਾ ਜਿੰਦਰ, ਉੱਥੇ ਆ ਜਾ। ਚਲੋ ਜੀ, ਫਤਿਹ ਫਤਿਹ ਬੁਲਾਓ।
ਇਹ ਰੰਧਾਵਾ ਰੇੜੀ ਇਹਦਾ ਆਦਾ ਪੇਂਟ ਦਾ ਕੰਮ ਵਾ, ਬਹੁਤ ਟਾਈਮ ਦਾ ਲੱਗਾ ਹੋਇਆ ਵਾ।
ਆਪਾਂ ਬਾਬਾ ਜੀ ਦੇ ਚੱਲੇ ਆ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸਾਰਿਆਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਰੱਖਿਓ।
ਕੰਪਨੀ ਇਹਦੀ ਆਪਦੀ ਜਾਂਦਾ ਵਾ ਇਹ ਆਪਣਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਨੂੰ, YouTube family ਨੂੰ, YouTube ਤੇ ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜੇ ਆ, ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਾਰਿਆਂ ਦੇ ਘਰਾਂ ਵਿੱਚ ਪਰਮਾਤਮਾ ਤੰਦਰੁਸਤੀ ਚੜ੍ਹਦੀ ਕਲਾ ਰੱਖਣ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਤੇ ਜਿੰਨੇ ਵੀ ਭੈਣ ਭਰਾ ਸਾਡੀਆਂ ਵੀਡੀਓਜ਼ ਦੇਖਦੇ ਆ, ਬਹੁਤ ਬਹੁਤ ਧੰਨਵਾਦ। ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ, ਜਿਉਂਦੇ ਵਸਦੇ ਰਹੋ। ਤੇ ਆਪਾਂ ਹੁਣ ਦੀਵਿਆਂ ਦੇ ਵਿੱਚ ਤੇਲ ਤੂਲ ਪਾਉਂਦੇ ਆ, ਬੱਤੀਆਂ ਪਾ ਕੇ ਰੱਖਦੀਆਂ। ਤੇ ਇੱਧਰ ਖੀਰ ਪ੍ਰਸ਼ਾਦ ਤੇ ਇੱਧਰ ਬਣਾ ਰਹੇ ਸਬਜ਼ੀ, ਸਾਰਾ ਰਲਵਾਂ ਹੀ ਚੱਲ ਰਿਹਾ ਕੰਮ। ਇੱਧਰ ਧਰੀ ਹੋਈ ਆ ਖੀਰ।
ਇੱਧਰ ਸਬਜ਼ੀ, ਮਿਕਸ ਸਬਜ਼ੀ ਆ, ਇਹ ਮਿਕਸ ਸਬਜ਼ੀ ਆ, ਬਣ ਹੀ ਗਈ ਤਕਰੀਬਨ। ਤੇ ਖੀਰ ਦੇ ਵਿੱਚ ਪਾਵਾਂਗੇ ਕਸਟਰਡ। ਤੇ ਜਸ- ਜਸਪ੍ਰੀਤ ਕਹਿੰਦੀ ਕਸਟਰਡ ਵਾਲੀ ਖੀਰ ਖਾਣੀ, ਮੈਂ ਕਿਹਾ ਚਲੋ ਆਪਾਂ ਕਸਟਰਡ ਪਾ ਲੈਂਦੇ ਆ। ਵਿਰਾਜ ਉੱਠ ਗਿਆ। ਦੀਵਿਆਂ ਦੇ ਵਿੱਚ ਆਪਾਂ ਬੱਤੀਆਂ ਪਾ ਕੇ ਰੱਖਤੀਆਂ, ਸਾਰਿਆਂ ਦੇ ਵਿੱਚ ਲਾਵਾਂਗੇ ਸਾਰੇ। ਲੜੀਆਂ ਨਹੀਂ ਲਾਉਣੀਆਂ ਵਾਲੀਆਂ, ਲਾ ਦੇ ਵਿਰਾਜ। ਕਸਟਰਡ ਵਾਲੀ ਖੀਰ ਜਿਹੜੀ ਬਹੁਤ ਜ਼ਿਆਦਾ ਹੀ ਸਵਾਦ ਬਣਦੀ ਆ। ਇਹਦੇ ਵਿੱਚ ਆਪਾਂ ਸਾਰਾ ਸਮਾਨ ਪਾਤਾ, ਸੌਗੀ, ਮਗਜ ਵਗੈਰਾ ਸਾਰਾ ਕੁਝ। ਲਓ ਜੀ, ਇੱਧਰ ਪਾਣੀ ਰੱਖਤਾ ਆਪਾਂ ਗਰਮ ਹੋਣ ਵਾਸਤੇ, ਪ੍ਰਸ਼ਾਦ ਵਾਸਤੇ, ਸੂਜੀ ਦਾ ਪ੍ਰਸ਼ਾਦ। ਇੱਧਰ ਆਪਾਂ ਰੱਖਤੀ ਕੜਾਈ, ਪਾਉਣੀ ਇਹਦੇ ਚ ਦੇਸੀ ਘਿਓ। ਤੇ ਚਲੋ ਸ਼ਗਨ ਹੁੰਦਾ ਹੈ ਨਾ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖਣ। ਤੇ ਮਨ ਵੀ ਬਹੁਤ ਪਰੇਸ਼ਾਨ ਆ, ਜਿਹੜੀ ਇੰਡੀਆ ਦੇ ਵਿੱਚ ਮੋਹਾਲੀ ਦੇ ਵਿੱਚ ਘਟਨਾ ਹੋਈ ਆ, ਨੌਜਵਾਨ ਬੱਚੇ ਦੋ ਮਾਰਤੇ ਹਨਾ, ਬਹੁਤ ਜ਼ਿਆਦਾ ਦੁੱਖ ਹੋਇਆ ਸੁਣ ਕੇ। ਕੀ ਬਣੂਗਾ ਪੰਜਾਬ ਦਾ, ਬਹੁਤ ਦੁੱਖ ਹੁੰਦਾ ਸੁਣ ਕੇ। ਦੇਖੋ, ਜਿਨ੍ਹਾਂ ਨੇ ਹਜੇ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਮੱਲਾਂ ਮਾਰਨੀਆਂ ਸੀ ਤੇ ਜਵਾਨੀ ਸ਼ੁਰੂ ਹੋਈ ਸੀ, ਪਹਿਲਾਂ ਹੀ ਦੁਨੀਆ ਤੋਂ ਚਲੇ ਗਏ। ਸਰਕਾਰਾਂ ਨੂੰ ਜ਼ਰੂਰ ਕੁਛ ਨਾ ਕੁਛ ਸੋਚਣਾ ਚਾਹੀਦਾ। ਵਾਹਿਗੁਰੂ, ਸਤਿਨਾਮ ਜੀ, ਵਾਹਿਗੁਰੂ। ਕਾਫੀ ਹੱਦ ਤੱਕ ਸੂਜੀ ਭੁੱਜ ਗਈ। ਉਧਰ ਅੱਜ ਵਿਰਾਜ ਦੇ ਦਾਦੇ ਨੇ ਛੁੱਟੀ ਕੀਤੀ ਆ, ਸਾਡੇ ਮੀਂਹ ਬਹੁਤ ਪੈ ਰਿਹਾ ਤੇ ਵਿਰਾਜ ਲੰਮਾ ਪਿਆ ਤੇ ਦਾਦਾ ਚੱਕ ਲੈਂਦਾ। ਦਾਦੇ ਦੇ ਜੀ ਨੂੰ ਕੁਛ ਹੋਣ ਲੱਗ ਜਾਂਦਾ ਵੀ ਮਾੜੀ ਜੀ ਵੀ ਚੂੰ ਚੂੰ ਕਰਦਾ। ਲਓ ਜੀ, ਸਾਰੀ ਸੂਜੀ ਭੁੱਜ ਗਈ। ਇਹਦੀ ਭੁੰਨੀ ਭੁੱਜੀ ਹੋਈ ਦੀ ਨਿਸ਼ਾਨੀ ਇਹੀ ਹੁੰਦੀ ਆ ਕਿ ਘਿਓ ਛੱਡ ਗਈ ਉੱਪਰ ਸਾਰਾ। ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਖੰਡ, ਪਾਣੀ, ਸਾਰਾ ਸਮਾਨ। ਹੁਣ ਆਪਾਂ ਇੱਥੇ ਥੋੜਾ ਜਿਹਾ ਗੈਸ ਤੇਜ਼ ਕਰਕੇ ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ। ਇੱਥੇ ਕਿ ਜਾ ਕੇ ਬੜਾ ਧਿਆਨ ਰੱਖਣਾ ਪੈਂਦਾ, ਬੜਾ ਬੁੜਕ ਬੁੜਕ ਕੇ ਪੈਂਦੇ ਛਿੱਟੇ। ਲਓ ਵੀ, ਵਿਰਾਜ ਸਿੰਘ ਦੀਵੇ ਲਾਉਣ ਲੱਗ ਗਿਆ। ਹਾਂਜੀ, ਤੁਸੀਂ ਵੀ ਲਾਓ ਮੰਮਾ ਆਪਦੀ ਦੇ ਨਾਲ।
ਲੋਕ ਘਿਓ ਪਾ ਕੇ ਦੀਵੇ ਜਗਾਉਂਦੇ, ਤੇਲ ਪਾ ਕੇ ਜਗਾਉਂਦੇ।
ਲਓ ਜੀ, ਜਸਪ੍ਰੀਤ ਲੱਗ ਗਈ ਦੀਵੇ ਲਾਉਣ।
ਕਿੰਨੇ ਸੋਹਣੇ ਲੱਗਦੇ ਆ ਨਾ ਸਾਰੇ। ਇੰਡੀਆ ਇੰਡੀਆ ਤਾਂ ਬਨੇਰੇ ਭਰ ਦਿੰਦੇ ਹੁੰਦੇ ਸੀਗੇ ਹਨਾ, ਰੱਖ ਰੱਖ ਕੇ ਦੀਵੇ ਸਾਰੇ ਇੱਕ ਦੂਜੇ ਤੋਂ ਮੂਹਰੇ ਉਹ ਲਾਉਣੇ ਚਾਅ 'ਚ ਹੀ। ਆ ਵੀਰੇ ਹੁਣਾਂ ਨੇ, ਵੀਰੇ ਨੂੰ ਛੋਟੇ ਨੂੰ ਬਾਹਲਾ ਹੁੰਦਾ ਸੀਗਾ ਤੇ ਉਹਨੇ ਚਾਅ ਟਾਈਮ ਨਾਲ ਹੀ ਲੱਗ ਜਾਣਾ ਬੱਤੀਆਂ ਪਾਉਣਾ। ਇੰਡੀਆ ਬਹੁਤ ਕਰਦੇ ਹੁੰਦੇ ਸੀਗੇ, ਟਾਈਮ ਨਾਲ ਵੀਰੇ ਨੇ ਕਹਿਣਾ ਲੈ ਲਾਈਏ। ਮੈਨੂੰ ਲੱਗਦਾ ਵਿਆਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਇੰਡੀਆ ਦੀਵਾਲੀ ਵੇਖੀ ਹੋਊਗੀ। ਐਂ ਲੱਗਦਾ ਜਿਵੇਂ ਜਸਪ੍ਰੀਤ ਬਨੇਰਿਆਂ ਤੇ ਰੱਖੇ ਹੁੰਦੇ ਆ ਨਾ।
ਹਾਂਜੀ, ਕੋਲੇ ਕੋਲੇ ਆ ਨਾ।
ਅਗਲੀ ਦੀਵਾਲੀ ਤੇ ਪਰਮਾਤਮਾ ਸੁੱਖ ਰੱਖੇ, ਇਦੋਂ ਵੀ ਜ਼ਿਆਦਾ ਦੀਵੇ ਲੈ ਕੇ ਆਵਾਂਗੇ, ਸਾਰੇ ਲਾਵਾਂਗੇ ਫਿਰ। ਬਸ ਇੱਥੇ ਆਹੀ ਹੋ ਜਾਂਦਾ ਪ੍ਰੋਬਲਮ ਜਿਹੜੀ ਜਗ੍ਹਾ ਦੀ ਤੰਗੀ ਆ। ਤੇ ਇੰਡੀਆ ਤਾਂ ਆਪਣੇ ਵੱਡੇ ਵੱਡੇ ਬਨੇਰੇ, ਵੱਡੇ ਵੱਡੇ ਵਿਹੜੇ, ਵੱਡੇ ਵੱਡੇ ਘਰ, ਕਿੰਨਾ ਵਧੀਆ ਲੱਗਦਾ ਉੱਥੇ ਦਾ। ਚਲੋ ਜਿੱਥੇ ਜਿੱਥੇ ਦਾਣਾ ਪਾਣੀ ਪਰਮਾਤਮਾ ਨੇ ਲਿਖਿਆ। ਠੀਕ ਆ ਜੀ, ਸਾਰਿਆਂ ਨੂੰ ਫਿਰ ਤੋਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you.